ਆਪਣੇ ਕੰਨ ਖੋਲ ਲਓ, ਅੱਜ ਡਾਕਟਰ ਭੀਮ ਰਾਓ ਅੰਬੇਡਕਰ ਦੀ ਸ਼ੇਰਨੀ ਤੁਹਾਡੇ ਸਾਹਮਣੇ ਗਰਜੂਗੀ। ਅੱਜ ਦੇ ਸਿੰਘ ਹੁੰਦੇ ਨਾ, ਉਹ ਗਿੱਦੜਾਂ ਵਾਂਗ ਕੰਮ ਨਹੀਂ ਕਰਦੇ ਅੱਧੀ ਰਾਤੀ। ਜਿਹੜੇ ਗੁਰੂ ਕੁਆਲਿਟੀ ਨਾਲ, ਅੰਬੇਡਕਰ ਨਾਲ, ਸੰਵਿਧਾਨ ਨਾਲ, ਜੋ ਬਰਾਬਰੀ, ਸਮਾਨਤਾ, ਭਾਈਚਾਰੇ ਦੀ, ਭਾਈਚਾਰਿਕ ਸਾਂਝ ਦੀ ਗੱਲ ਕਰਦਾ ਹੈ, ਉਹ ਸੰਵਿਧਾਨ ਕਿਹਨੂੰ ਦਿੱਕਤ ਆ? ਪਈਆਂ ਨਾ ਮੇਰੇ ਤੇ ਹੈ, ਲੇਕਿਨ ਮੈਂ ਡਰੀ ਨਹੀਂ, ਝੁਕੀ ਨਹੀਂ, ਡਟ ਕੇ ਸਾਹਮਣਾ ਕਰਦੀ ਹਾਂ ਅੱਜ ਵੀ ਇਹਨਾਂ ਦਾ ਔਰ ਹਿੰਮਤ ਰੱਖਦੀ ਹਾਂ ਬੋਲਣ ਦੀ। ਇਹ ਤੋਂ ਜੇ ਤੁਸੀਂ ਮਾਂ ਦੇ ਪੁੱਤ ਤੇ ਮੈਨੂੰ ਪੜ੍ਹ ਕੇ ਦਿਖਾਓ ਸੰਵਿਧਾਨ ਦੇ ਵਿੱਚ ਕਿੱਥੇ ਲਿਖਿਆ ਹੈ ਕਿ ਸਿੱਖ ਜੋ ਹੈ ਉਹ ਹਿੰਦੂ ਧਰਮ ਦਾ ਹਿੱਸਾ ਹੈ, ਜਾਂ ਸਿੱਖਾਂ ਨੂੰ ਕਿਹਾ ਕੇਸਾਧਾਰੀ ਹਿੰਦੂ, ਜਾਂ 25 20 ਧਾਰਾ ਦੇ ਵਿੱਚ ਫਿਰ ਕਿੱਦਾਂ ਲਿਖਤਾ ਕਿ ਸਿੱਖ ਧਰਮ ਹਿੰਦੂ ਧਰਮ ਦਾ ਹਿੱਸਾ ਹੈ? ਉਹ ਪੜੋ ਮੂਰਖੋ, ਸੁਣੀ ਸੁਣਾਈ ਗੱਲਾਂ ਤੇ ਵਿਸ਼ਵਾਸ ਨਾ ਕਰੋ। ਪੰਜਾਬ ਨਾ ਇਸੇ ਕਰਕੇ ਇੱਥੇ ਤੁਸੀਂ ਇੰਨਾ ਵਧੀਆ ਜੋ ਕੰਮ ਕੀਤਾ ਸੰਘਰਸ਼ ਲੜਨ ਲਈ, ਤੁਹਾਡਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ। ਇਹ ਤਾਂ ਆਪਣੀ ਕੌਮ ਦੀ ਗੱਲ ਆ, ਇਹ ਉਸ ਕੌਮ ਦੀ ਗੱਲ ਆ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ। ਇਹ ਉਸ ਕੌਮ ਦੀ ਗੱਲ ਹੈ ਕਿ ਜਿਹਦੇ ਲਈ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ ਆਪਣੇ ਬੱਚੇ, ਆਪਣਾ ਵੰਸ਼, ਆਪਣਾ ਸਭ ਕੁਝ ਕੁਰਬਾਨ ਕਰਕੇ ਨਿਛਾਵਰ ਕਰਤਾ। ਇੱਕ ਮਿੰਟ ਨਾ ਲਾਓ, ਹੁਣੇ ਚਲੋ। ਅਸੀਂ ਹਮੇਸ਼ਾ ਦੂਜਿਆਂ ਲਈ ਧਰਨਿਆਂ 'ਚ ਖੜੇ ਹੋਏ ਆ। ਹੁਣ ਅੱਜ ਆਪਣੇ ਸਮਾਜ ਦੀ ਗੱਲ ਆ ਗਈ, ਹੁਣ ਆਪਣੇ ਅੱਜ ਰਹਿਬਰਾਂ ਦੀ, ਮਹਾਂਪੁਰਸ਼ਾਂ ਦੀ ਗੱਲ ਆ ਗਈ। ਅੱਜ ਅਸੀਂ ਜੰਗ ਦੇ ਮੈਦਾਨ 'ਚ ਨੰਬਰ ਲਾਵਾਂਗੇ ਆਪਣਾ। ਤੇ ਸਾਰਿਆਂ ਦਾ ਮੈਂ ਤਹਿ ਦਿਲ ਨਾਲ ਧੰਨਵਾਦ ਕਰਦੀ ਹਾਂ ਬਹੁਤ ਬਹੁਤ। ਜਿੰਨੀਆਂ ਵੀ ਬੀਬੀਆਂ, ਮੈਨੂੰ ਬੜਾ ਵਧੀਆ ਲੱਗਿਆ ਕਿ ਆਪਣੇ ਹੱਕ, ਸੱਚ, ਹਿੱਸੇਦਾਰ ਦੀ ਲੜਾਈ ਲਈ ਤੁਸੀਂ ਅੱਜ ਇੱਥੇ ਆਈ ਹੋ, ਕਿਉਂਕਿ ਜਿਹੜੇ ਮਸੀਹਾ ਦੀ ਗੱਲ ਹੋ ਰਹੀ ਹੈ ਨਾ, ਉਹਦੀ ਬਦੌਲਤ ਤੁਹਾਡੀ ਧੀ ਦੇ ਹੱਥ 'ਚ ਮਾਈਕ ਆ, ਉਹਦੀ ਬਦੌਲਤ ਤੁਸੀਂ ਬੈਠੇ ਹੋ। ਇਹੋ ਜਿਹੇ ਕ੍ਰਿਤਘਨ, ਇਹ ਆਪਣੇ ਆਪ ਨੂੰ ਕੀ ਕਹਿੰਦੇ ਸਿੱਖ, ਇਹ ਜਿਨ੍ਹਾਂ ਨੇ ਹਰਕਤ ਕੀਤੀ ਆ, ਸੁਣ ਲਓ ਧਿਆਨ ਨਾਲ ਔਰ ਏਜੰਸੀਆਂ ਆਪਣੇ ਕੰਨ ਖੋਲ ਲਓ। ਅੱਜ ਡਾਕਟਰ ਭੀਮ ਰਾਓ ਅੰਬੇਡਕਰ ਦੀ ਸ਼ੇਰਨੀ ਤੁਹਾਡੇ ਸਾਹਮਣੇ ਗਰਜੂਗੀ। ਅੱਜ ਗੁਰੂ ਸਾਹਿਬ ਦੀ ਮਾਈ ਭਾਗੋ ਦੀ ਵੰਸ਼ਜ ਤੁਹਾਡੇ ਸਾਹਮਣੇ ਤੁਹਾਨੂੰ ਚੇਤਾਵਨੀ ਦੇ ਕੇ ਜਾਊਗੀ ਇੱਥੋਂ ਓਪਨ ਮੰਚ ਤੋਂ। ਜਿਹੜੇ ਗੁਰੂ ਦੇ ਸਿੰਘ ਹੁੰਦੇ ਨਾ, ਉਹ ਗਿੱਦੜਾਂ ਵਾਂਗ ਕੰਮ ਨਹੀਂ ਕਰਦੇ ਅੱਧੀ ਰਾਤੀ। ਜਿਹੜੇ ਗੁਰੂ ਦੇ ਸਿੰਘ ਹੁੰਦੇ ਨਾ, ਉਹ ਹਰੀ ਸਿੰਘ ਨਲਵੇ ਵਰਗੇ ਹੁੰਦੇ। ਜਿਹੜੇ ਗੁਰੂ ਦੇ ਸਿੰਘ ਹੁੰਦੇ, ਉਹ ਸਾਡੇ ਚਾਰ ਚਾਰ ਸਾਹਿਬਜ਼ਾਦਿਆਂ ਵਰਗੇ ਹੁੰਦੇ, ਛੋਟੀ ਛੋਟੀ ਉਮਰਾਂ 'ਚ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਜੰਗੀ ਮੈਦਾਨ 'ਚ, ਸੀਸ ਵਾਰੇ ਆਪਣੇ ਔਰ ਸਿੱਖ ਛਾਤੀ ਤੇ ਤੀਰ ਖਾਏ ਛਾਤੀ ਤੇ, ਉਹ ਪਿੱਛੇ ਨਹੀਂ ਹਟੇ। ਜੋ ਹਰਕਤਾਂ ਤੁਸੀਂ ਕੀਤੀਆਂ ਆ, ਗਿੱਦੜਾਂ ਵਾਲੀ ਹਰਕਤਾਂ, ਔਰ ਤੁਸੀਂ ਕਹਿੰਦੇ ਹੋ, ਔਰ ਤੇਰੀ ਸਟੇਟਮੈਂਟ ਜੇ ਮੈਂ ਕੋਟ ਕਰਾਂ, ਤੂੰ ਕਿਹਾ, ਪੰਨੂ ਸੁਣ ਲਾ, ਤੂੰ ਇੱਥੋਂ ਕਿਹਾ ਕਿ ਇਹ ਸਿੱਖ ਦਲਿਤਾਂ ਦਾ ਜਿਹੜਾ ਗੁਰੂ ਜਾਂ ਦਲਿਤਾਂ ਦਾ ਜਿਹੜਾ ਲੀਡਰ ਜਾਂ ਗੁਰੂ ਆ, ਉਹ ਸਤਿਗੁਰੂ ਰਵਿਦਾਸ ਜੀ ਆ, ਜਿਹਨੂੰ ਤੂੰ ਭਗਤ ਕਿਹਾ। ਤੈਨੂੰ ਸ਼ਰਮ ਆਣੀ ਚਾਹੀਦੀ। ਔਰ ਮੈਂ ਸਵਾਲ ਪੁੱਛਣਾ ਚਾਹੁੰਦੀ ਹਾਂ ਸਾਰਿਆਂ ਤੋਂ ਜੋ ਵੀ ਆਨਲਾਈਨ ਇਹ ਵੀਡੀਓ ਦੇਖਣਗੇ, ਆਨਲਾਈਨ ਸੋਸ਼ਲ ਮੀਡੀਆ ਤੇ ਕਮੈਂਟ ਕਰਨਾ ਬੜਾ ਸੌਖਾ, ਹਿੰਮਤ ਹੈ ਨਾ ਤੇ ਮੇਰੀ ਗੱਲ ਦਾ ਜਵਾਬ ਦਿਓ।
35 ਗੁਰੂਆਂ ਨੇ ਰਚਨਾ ਕੀਤੀ, ਮਿਲ ਕੇ ਗੁਰੂ ਗ੍ਰੰਥ ਸਾਹਿਬ ਲਿਖਿਆ, ਬਾਣੀ ਲਿਖੀ। ਮੈਨੂੰ ਹੁਣ ਦੱਸੋ, ਉਹਦੇ ਵਿੱਚ ਸਤਿਗੁਰੂ ਰਵਿਦਾਸ ਜੀ ਦੀ ਬਾਣੀ ਦਰਜ ਕੀਤੀ, ਤੇ ਜੇ ਉਹ ਗੁਰੂ ਖਾਲੀ ਸਾਡੇ ਹੀ ਨੇ, ਇੱਕ ਹੀ ਭਾਈਚਾਰੇ ਦੇ ਗੁਰੂ ਹੈ, ਉਹ ਗੁਰੂ ਤੇਰੇ ਨਹੀਂ ਹੈ ਜਿਹਨੂੰ ਗੁਰੂ ਨੇ ਆਪ ਗੁਰੂ ਦਾ ਦਰਜਾ ਦਿੱਤਾ। ਜੇ ਬਾਣੀ 'ਚ ਲਿਖਿਆ ਤਾਂ ਉਹ ਗੁਰੂ ਹੋਇਆ ਨਾ। ਤੇ ਤੁਸੀਂ ਕਹਿੰਦੇ ਹੋ ਕਿ ਤੁਹਾਡੇ ਗੁਰੂ ਆ ਤੇ ਤੇਰੇ ਗੁਰੂ ਨਹੀਂ ਆ, ਤੂੰ ਇੱਥੋਂ ਵਿਤਕਰਾ ਕਰਦਾ, ਇੱਥੋਂ ਪਤਾ ਚੱਲਦਾ। ਹੁਣ ਤੁਸੀਂ ਮੈਨੂੰ ਸਾਰੇ ਦੱਸਿਓ, ਇੱਥੇ ਬੜਾ ਯੂਥ ਬੈਠੇ ਆ, ਇੱਥੇ ਫਗਵਾੜੇ ਦੀ ਟੀਮ ਦੇ ਯੂਥ ਵੀ ਸੀਗੇ, ਮੈਨੂੰ ਨਜ਼ਰ ਨਹੀਂ ਆ ਰਹੇ, ਹੱਥ ਖੜਾ ਕਰ ਦੋ, ਉਹਨਾਂ ਨਾਲ ਮੈਂ ਪਹਿਲੇ ਵੀ ਮਿਲੀ ਆ। ਮੈਂ ਸਾਰਿਆਂ ਨੂੰ ਇੱਕ ਗੱਲ ਪੁੱਛਣਾ ਚਾਹੁੰਦੀ ਹਾਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਗੱਲ ਦੱਸੋ, ਸਭ ਤੋਂ ਜ਼ਿਆਦਾ ਸਮਾਨਤਾ ਦੀ ਗੱਲ ਤੋਂ, ਬਰਾਬਰੀ ਦੀ ਗੱਲ ਤੋਂ ਕਿਹਨੂੰ ਦਿੱਕਤ ਆ ਇਸ ਦੇਸ਼ 'ਚ? ਕਿਹੜੇ ਬੰਦੇ ਆ ਜਿਹਨੂੰ ਦਿੱਕਤ ਆ ਇਸ ਦੇਸ਼ 'ਚ? ਕਿਹੜੇ ਏਜੰਸੀਆਂ ਨੇ? ਆਰਐਸਐਸ ਹੈਗੀ, ਬੀਜੇਪੀ ਸਰਕਾਰ, ਆਰਐਸਐਸ ਨੂੰ ਦਿੱਕਤ ਆ ਕਿ ਜਦ ਬਰਾਬਰੀ ਦੀ ਗੱਲ ਕਰੋ, ਸੰਵਿਧਾਨ ਬਚਾਉਣ ਦੀ ਗੱਲ ਕਰੋ, ਇਕੁਆਲਿਟੀ ਦੀ ਗੱਲ ਕਰੋ, ਦਿੱਕਤ ਹੁੰਦੀ? ਤੇ ਫਿਰ ਇਹ ਕਿਹਦਾ ਬੰਦਾ ਹੈ ਜਿਹਨੂੰ ਬਰਾਬਰੀ ਨਾਲ, ਇਕੁਆਲਿਟੀ ਨਾਲ, ਅੰਬੇਡਕਰ ਨਾਲ, ਸੰਵਿਧਾਨ ਨਾਲ, ਜੋ ਬਰਾਬਰੀ, ਸਮਾਨਤਾ, ਭਾਈਚਾਰੇ ਦੀ, ਭਾਈਚਾਰਿਕ ਸਾਂਝ ਦੀ ਗੱਲ ਕਰਦਾ ਹੈ, ਉਹ ਸੰਵਿਧਾਨ ਕਿਹਨੂੰ ਦਿੱਕਤ ਆ? ਕਲੀਅਰ ਆ ਕਿਹਦਾ ਬੰਦਾ? ਕਲੀਅਰ ਹੋ ਗਿਆ ਕਿ ਏਜੰਸੀਆਂ ਆਰਐਸਐਸ ਦਾ ਬੰਦਾ। ਇਹੋ ਜਿਹੇ ਬੰਦੇ ਏਜੰਸੀਆਂ ਪੈਦਾ ਕਰਕੇ ਰੱਖਦੀਆਂ ਨੇ ਟਾਈਮ ਬਾਈ ਟਾਈਮ ਇਹੋ ਜਿਹੇ ਵਿਵਾਦ ਕਰਨ ਲਈ, ਕ੍ਰੀਏਟ ਕਰਨ ਲਈ। ਆਪਣਾ ਲੈਸਨ ਸਭ ਤੋਂ ਪਹਿਲੀ ਗੱਲ ਹੈ, ਆਪਾਂ ਨੂੰ ਕਲੀਅਰ ਹੋਣਾ ਚਾਹੀਦਾ ਆਪਣਾ ਅਗਲਾ ਐਕਸ਼ਨ ਕੀ ਹੈ। ਸੰਗਤ ਜੀ, ਮੈਂ ਕਿਉਂ ਕਹਿ ਕੇ ਜਾ ਰਹੀ ਹਾਂ ਆਪਣੇ ਸਮਾਜ ਨੂੰ? ਕਿਉਂਕਿ ਮੈਂ ਸੰਘਰਸ਼ ਨਾ ਆਪਣੇ ਪਿੰਡੇ ਤੇ ਹੰਡਾਇਆ ਹੈ। ਮੈਂ ਉਹ ਦਰਦ ਸਹਿਆ ਹੈ, ਮੈਂ ਪੁਲਿਸ ਦਾ ਧੱਕਾ ਸਹਿਆ ਹੈ, ਲਾਠੀਆਂ ਸਹੀਆਂ ਹੈ, ਜੇਲਾਂ ਸਹੀਆਂ, 15-15 FIR ਮੇਰੇ ਤੇ ਹੈ, ਲੇਕਿਨ ਮੈਂ ਡਰੀ ਨਹੀਂ, ਝੁਕੀ ਨਹੀਂ, ਡਟ ਕੇ ਸਾਹਮਣਾ ਕਰਦੀ ਹਾਂ ਅੱਜ ਵੀ ਇਹਨਾਂ ਦਾ ਔਰ ਹਿੰਮਤ ਰੱਖਦੀ ਹਾਂ ਬੋਲਣ ਦੀ। ਇਹ ਧਰਨਾ ਭਾਈ ਸਾਹਿਬ ਜੀ ਜੋ ਇੱਥੇ, ਹਾਂਜੀ ਹਾਂਜੀ, ਇਹ ਧਰਨਾ ਇੱਥੋਂ ਇਹ ਮੰਗ ਹੋਣੀ ਚਾਹੀਦੀ, ਤੁਹਾਡੇ ਹੱਥ ਪੈਰ ਮਜ਼ਬੂਤ ਕਰਨ ਲਈ ਅਸੀਂ ਖੜੇ ਹਾਂ। ਤੁਹਾਨੂੰ ਜਿਹੜੀ ਵੀ ਲੀਗਲ ਟੀਮ ਚਾਹੀਦੀ, ਟੌਪ ਦੇ ਵਕੀਲ, ਜਿਨ੍ਹਾਂ ਵਕੀਲਾਂ ਦੀ ਇਤਿਹਾਸ ਇਹ ਆ ਕਿ ਉਹ ਇੱਕ ਵੀ ਕੇਸ ਨਹੀਂ ਹਾਰੇ, ਔਰ ਉਹਨਾਂ ਵਕੀਲਾਂ ਨੇ ਆਤੰਕਵਾਦ ਦੇ ਖਿਲਾਫ ਮੁਕੱਦਮੇ ਜਿਨ੍ਹਾਂ ਸਰਕਾਰਾਂ ਨੇ ਬੱਚਿਆਂ ਦੇ ਪਾਏ ਸੀ, ਬਾਇੱਜ਼ਤ ਬਰੀ ਉਹਨਾਂ ਬੱਚਿਆਂ ਨੂੰ ਕਰਵਾਇਆ। ਉਹ ਟੀਮ ਪੂਰੀ ਫੋਰਸ ਮੈਂ ਦੇਣ ਲਈ ਤੁਹਾਨੂੰ ਤਿਆਰ ਆ। ਇਸ ਅਪਰਾਧੀ ਤੇ ਮੁਕੱਦਮਾ UAPA ਦੀ ਧਾਰਾ, ਇੱਕ ਕਰੈਕਟ ਧਾਰਾ, ਕਲੀਅਰ ਧਾਰਾ 15 ਦੇ ਤਹਿਤ ਹੋਣਾ ਚਾਹੀਦਾ। UAPA ਦੀ ਧਾਰਾ ਲੱਗਣੀ ਚਾਹੀਦੀ, ਛੋਟੀ ਧਾਰਾ ਨਹੀਂ, UAPA, ਤਾਂ ਕਿ ਇਹ ਜਿੰਨੇ ਵੀ ਇਹ ਕੰਮ ਕੀਤਾ, ਜਿਨ੍ਹਾਂ ਨੇ ਵੀ ਉੱਥੋਂ ਫੋਰਨ ਚੋਂ ਜਾ ਕੇ ਸਟੇਟਮੈਂਟ ਦਿੱਤੀ ਆ, ਇਹ ਪੰਨੂ ਵਰਗੇ ਦਲਾਲਾਂ ਗੱਦਾਰਾਂ ਨੇ, ਇਹ ਸਿੱਧੇ UAPA ਦੇ ਤਹਿਤ ਜੇਲ੍ਹ ਦੇ ਅੰਦਰ ਹੋਣ। ਔਰ ਇੱਥੋਂ ਮੰਗ ਮੰਗੋ, ਕਹਿੰਦਾ ਨਾ ਮੇਰਾ ਦੇਸ਼ 'ਚ ਡੰਕਾ, ਵਿਦੇਸ਼ 'ਚ ਡੰਕਾ ਵੱਜਦਾ, ਟਰੰਪ ਨਾਲ ਫੋਟੋਆਂ, ਟਰੰਪ ਨਾਲ ਤਸਵੀਰਾਂ, ਟਰੰਪ ਅਮਰੀਕਾ ਦਾ ਪ੍ਰੈਜ਼ੀਡੈਂਟ ਇੱਥੇ ਆ ਕੇ ਪ੍ਰਚਾਰ ਕਰਕੇ ਜਾਂਦਾ ਹੈ, ਆਂਦਾ ਹੈ, ਮੋਦੀ ਨੂੰ ਮਿਲਦਾ ਹੈ, ਤੇ ਮੋਦੀ ਸਾਹਿਬ ਕੀ ਨਹੀਂ ਕਰ ਸਕਦੇ? ਜੇ ਤੁਸੀਂ ਬੜੇ ਹਿਤੈਸ਼ੀ ਹੋ ਨਾ ਦਲਿਤਾਂ ਦੇ, ਤੇ ਫਿਰ ਇੱਕ ਕੰਮ ਕਰੋ, ਇਹਨੂੰ ਨੱਥ ਪਾ ਕੇ UAPA ਦੇ ਤਹਿਤ ਮੁਕੱਦਮਾ ਲਾ ਕੇ ਉਹ ਵਾਲੀ ਸਰਕਾਰ ਨੂੰ ਕਹੋ ਇਹਦਾ ਵੀਜ਼ਾ ਰੱਦ ਕਰੋ ਤੇ ਇਹਨੂੰ ਇੱਥੇ ਜੇਲ੍ਹ 'ਚ ਸੁੱਟੋ ਸਾਡੇ ਕੋਲ, ਇਹਨੂੰ ਅਸੀਂ ਡਿਬਰੂਗੜ੍ਹ ਜੇਲ੍ਹ 'ਚ ਪਾਵਾਂਗੇ ਇਹੋ ਜਿਹੇ ਅਪਰਾਧੀਆਂ ਨੂੰ।
ਔਰ ਇਹਦੀ ਕਾਨੂੰਨੀ ਕਾਰਵਾਈ ਅਸੀਂ ਪੂਰੇ ਤਨ ਮਨ ਧਨ ਨਾਲ ਪੂਰੇ ਫ੍ਰੀ ਆਫ ਕਾਸਟ ਕਰਨ ਲਈ ਤਿਆਰ ਹੈ, ਕਿਉਂਕਿ ਆਪਣੀ ਲੜਾਈ ਹੈ, ਕਿਸੇ ਹੋਰ ਦੀ ਲੜਾਈ ਨਹੀਂ, ਆਪਣੇ ਅਸਤਿਤਵ ਦੀ ਲੜਾਈ ਹੈ। ਹੁਣ ਆ ਜਾਓ ਦੂਜੀ ਗੱਲ ਤੇ। ਅੱਜ ਕੀ ਤਰੀਕ ਆ? 2 ਅਪ੍ਰੈਲ। ਆ ਬਾਬਾ ਸਾਹਿਬ ਦੀ ਬੱਚੀ, ਇਹ ਮਾਨਯਵਰ ਸੰਤ ਸਾਹਿਬ ਕਾਂਸ਼ੀ ਰਾਮ ਜੀ ਦੀ ਚਿੰਗਾਰੀ ਲਾਈ ਹੋਈ ਬੱਚੀ 'ਚ ਇਹ ਚਿਣਕ ਜੋ ਅੱਜ ਇੱਥੋਂ ਬੋਲ ਕੇ ਜਾ ਰਹੀ ਹੈ। 2 ਅਪ੍ਰੈਲ, 10 ਦਿਨ ਦੇ ਰਹੀ ਹਾਂ ਮੈਂ ਤੁਹਾਨੂੰ, 10 ਦਿਨ, 10 ਦਿਨ ਲੈ ਲਓ। ਠੀਕ 12 ਤਰੀਕ ਨੂੰ ਦੇਖੋ, ਕੋਈ ਵੀ ਪ੍ਰੋਗਰਾਮ, ਮੈਂ ਦਿੱਲੀ ਧਰਨਾ ਕੀਤਾ 6 ਮਹੀਨੇ, ਉਹ ਪ੍ਰੋਗਰਾਮ ਬੜੀ ਸਰਕਾਰਾਂ ਨੇ ਕੋਸ਼ਿਸ਼ ਕੀਤੀ ਇਹਨੂੰ ਹਾਈਜੈਕ ਕਰੋ, ਅਸੀਂ ਕਿਸੇ ਨੂੰ ਨਾਲ ਲੱਗਣ ਨਹੀਂ ਦਿੱਤਾ। ਔਰ ਇੱਥੇ ਵੀ ਮੈਂ ਕਹਿ ਰਹੀ ਹਾਂ, ਆਪਣਾ ਐਕਸ਼ਨ, ਜਿਹੜਾ ਵੀ ਕੋਈ ਪ੍ਰੋਗਰਾਮ ਹੋਏ, ਐਕਸ਼ਨ ਓਰੀਐਂਟਡ ਹੋਏ। ਇਹਦੇ ਬਾਅਦ ਕੀ ਅੱਜ ਇੱਥੋਂ ਮੇਰੇ ਨਾਲ ਫੌਜਾਂ ਬੈਠੀਆਂ ਨੇ, ਮੈਂ ਹਜ਼ੂਰੀ 'ਚ ਮੇਰੇ ਨਾਲ ਫੌਜਾਂ ਜਿੰਨੇ ਵੀ ਲੋਕ ਸਾਰੇ ਸੂਰਮੇ ਬੈਠੇ ਨੇ ਸਮਾਜ ਦੇ, ਕਹਿ ਰਹੀ ਹਾਂ ਮੈਂ 10 ਦਿਨ ਦੇ ਰਹੀ ਹਾਂ ਔਰ ਮੈਂ ਇਕੱਲੀ ਨਹੀਂ ਕਹਿ ਰਹੀ, ਮੇਰੇ ਪਿੱਛੇ ਪੂਰੀ ਟੀਮ ਖੜੀ ਆ। 10 ਦਿਨ ਤੁਹਾਨੂੰ ਦੇ ਰਹੀ ਹਾਂ। 12 ਤਰੀਕ ਓਪਨ ਡਿਬੇਟ ਲਈ ਆਪਣੇ ਵੱਡੇ ਵੱਡੇ ਵਕੀਲਾਂ ਨੂੰ ਲੈ ਕੇ ਪਹੁੰਚੋ। ਮੈਂ ਆਪਣੀ ਟੀਮ, ਮੈਂ ਵਕੀਲਾਂ ਦੀ ਟੀਮ ਲੈ ਕੇ ਪਹੁੰਚੂਗੀ ਔਰ ਓਪਨ 25 ਵੀ ਧਾਰਾ ਤੇ ਡਿਬੇਟ ਹੋਊਗੀ, ਓਪਨ ਸੰਵਿਧਾਨ ਤੇ ਡਿਬੇਟ ਹੋਊਗੀ। ਔਰ ਹੋ ਜੇ ਤੁਸੀਂ ਮਾਂ ਦੇ ਪੁੱਤ ਤੇ ਮੈਨੂੰ ਪੜ੍ਹ ਕੇ ਦਿਖਾਓ ਸੰਵਿਧਾਨ ਦੇ ਵਿੱਚ ਕਿੱਥੇ ਲਿਖਿਆ ਹੈ ਕਿ ਸਿੱਖ ਜੋ ਹੈ ਉਹ ਹਿੰਦੂ ਧਰਮ ਦਾ ਹਿੱਸਾ ਹੈ, ਜਾਂ ਸਿੱਖਾਂ ਨੂੰ ਕਿਹਾ ਕੇਸਾਧਾਰੀ ਹਿੰਦੂ, ਜਾਂ 25 20 ਧਾਰਾ ਦੇ ਵਿੱਚ ਕਿਹਾ ਹੈ ਕਿ ਹਿੰਦੂ ਧਰਮ, ਸਿੱਖ ਜੋ ਹੈ ਹਿੰਦੂ ਆ, ਕਿੱਥੇ ਲਿਖਿਆ ਹੈ ਜਿਹੜਾ ਤੂੰ ਵੱਡਾ ਵੱਡਾ ਕਹਿੰਦਾ ਹੈ? ਅੱਜ ਮੈਂ ਬਾਰ-ਬਾਰ ਕਹਿੰਦੀ ਹਾਂ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ ਕਿਹਾ ਸਿੱਖ ਹਿੰਦੂ ਨਹੀਂ ਹੈ, ਸਿੱਖ ਹਿੰਦੂ ਨਹੀਂ ਹੈ, ਸਿੱਖ ਹਿੰਦੂ ਨਹੀਂ ਹੈ। ਇਹ ਕਹਿ ਕੇ ਨਹੀਂ ਕਿਹਾ, ਸਿਰਫ ਲਿਖ ਕੇ ਦਿੱਤਾ ਸੰਵਿਧਾਨ 'ਚ। ਔਰ ਇਹ ਤੁਹਾਨੂੰ ਇਸ ਕਰਕੇ ਮੈਂ ਬੋਲ ਕੇ ਜਾ ਰਹੀ ਹਾਂ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਵਰਗਾ ਨਾ ਅੱਜ ਦਿਨ ਤੱਕ ਕੋਈ ਜੰਮਿਆ ਨਹੀਂ। ਇੰਨਾ ਇੰਟੈਲੈਕਚੁਅਲ, ਇੰਨਾ ਬੁੱਧੀਜੀਵੀ, ਇੰਨਾ ਤਾਕਤਵਰ, ਉਹਦੀ ਕਲਮ 'ਚ ਤਾਕਤ ਸੀਗੀ। ਕਲਮ ਦੇਖੀ ਨਾ ਬਾਬਾ ਸਾਹਿਬ ਦੀ, ਹਮੇਸ਼ਾ ਕਲਮ, ਉਹਦੀ ਕਲਮ 'ਚ ਤਾਕਤ ਸੀਗੀ। ਉਹਨੇ ਕਲਮ ਦੇ ਰਾਹੀਂ ਸੰਵਿਧਾਨ ਦੇ ਵਿੱਚ ਜੋ ਲਿਖਿਆ ਨਾ ਉਹਨੇ 25ਵੀਂ ਧਾਰਾ ਸੁਣ ਲਓ ਸਾਰੇ, ਬੀਬੀਆਂ ਨੂੰ ਜ਼ਿਆਦਾ ਸੁਣਨੇ ਦੀ ਲੋੜ ਹੈਗੀ ਆ, ਕਿਉਂਕਿ ਤੁਹਾਡੇ ਲਈ ਬਹੁਤ ਕੰਮ ਕੀਤਾ ਅੰਬੇਡਕਰ ਨੇ। 25ਵੀਂ ਧਾਰਾ 'ਚ ਸਿੱਧੇ ਸਿੱਧੇ ਲਿਖਿਆ ਕਿ ਜਿੱਦਾਂ ਹਿੰਦੂ ਧਰਮ ਇੱਕ ਐਸਾ ਅਲੱਗ ਧਰਮ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਜੋ ਮਨੁੱਖ ਨੂੰ ਮਨੁੱਖ ਤੋਂ ਉੱਪਰ ਥੱਲੇ ਸਮਝਦਾ, ਜਿਹਦੇ ਧਾਰਮਿਕ ਸੰਸਥਾਵਾਂ ਤੇ ਜਾਓ ਤਾਂ ਦਲਿਤਾਂ ਨੂੰ ਛਿੱਤਰ ਤੇ ਕੁੱਟ ਪੈਂਦੀ ਹੈ ਤੇ ਬਾਹਰ ਕੀਤਾ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਜੇ ਇਹੋ ਜਿਹਾ ਵਿਤਕਰਾ, ਇਹੋ ਜਿਹਾ ਹਰਕਤਾਂ ਆਪਣੇ ਰਿਲੀਜੀਅਸ ਪਲੇਸਿਸ ਤੇ, ਆਪਣੇ ਮੰਦਰਾਂ 'ਚ, ਆਪਣੇ ਗੁਰਦੁਆਰਾਂ 'ਚ ਵੜਨ ਲਈ ਜਾਂ ਚਰਚਾਂ 'ਚ ਵੜਨ ਲਈ ਕੋਈ ਹੋਰ ਧਰਮ ਵੀ ਕਰੂਗਾ, ਚਾਹੇ ਉਹ ਬੌਧ ਧਰਮ ਹੈ, ਚਾਹੇ ਉਹ ਜੈਨ ਧਰਮ ਹੈ, ਚਾਹੇ ਉਹ ਸਿੱਖ ਧਰਮ ਆ, ਉਹ ਵੀ ਫਿਰ ਉਹਦੇ ਤੇ ਵੀ ਫਿਰ ਹਿੰਦੂ ਧਰਮ ਵਾਲਾ ਕਾਨੂੰਨ ਹੀ ਲੱਗੂਗਾ ਜੋ ਹਿੰਦੂ ਧਰਮ ਦੇ ਬੰਦੇ ਤੇ ਲੱਗੂਗਾ। ਗਲਤ ਕਿਹਾ?
ਸਹੀ ਕਿਹਾ ਕਿ ਨਹੀਂ ਕਿਹਾ? ਤੇ ਫਿਰ ਕਿੱਦਾਂ ਲਿਖਤਾ ਕਿ ਸਿੱਖ ਧਰਮ ਹਿੰਦੂ ਧਰਮ ਦਾ ਹਿੱਸਾ ਹੈ? ਉਹ ਪੜੋ ਮੂਰਖੋ, ਸੁਣੀ ਸੁਣਾਈ ਗੱਲਾਂ ਤੇ ਵਿਸ਼ਵਾਸ ਨਾ ਕਰੋ। ਪੰਜਾਬ ਨਾ ਇਸੇ ਕਰਕੇ ਪਿੱਛੇ ਆ, ਇਸੇ ਕਰਕੇ ਤੁਸੀਂ ਗੁਲਾਮ ਬਣੀ ਜਾ ਰਹੇ ਹੋ, ਕਿਉਂਕਿ ਤੁਸੀਂ ਮਗਰ ਲੱਗ ਜਾਂਦੇ ਹੋ ਹਰ ਕਿਸੇ ਦੇ। ਤੁਸੀਂ ਸੁਣਦੇ ਨਹੀਂ ਹੋ, ਤੁਸੀਂ ਪੜ੍ਹਦੇ ਨਹੀਂ ਹੋ। ਤੁਹਾਨੂੰ ਅੱਜ ਹਾਲਾਤ ਕੀ ਆ ਰਹੇ ਨੇ? ਜ਼ਮੀਨਾਂ ਵੇਚ-ਵੇਚ ਬਾਹਰ ਭੱਜ ਰਹੇ ਹੋ। ਜੇ ਤੁਸੀਂ ਪੜੋਗੇ ਨਹੀਂ, ਸੁਣੋਗੇ ਨਹੀਂ, ਸਮਝੋਗੇ ਨਹੀਂ, ਫਿਰ ਇਹ ਧੱਕੇ ਹੀ ਧੱਕੇ ਹੈ ਔਰ ਇਸੇ ਤਰੀਕੇ ਨਾਲ ਤੁਹਾਡੇ ਨਾਲ ਹਰ ਦਿਨ ਹਾਦਸੇ ਹੋਣੇ। ਔਰ ਦੂਜੀ ਗੱਲ, ਬਾਬਾ ਕੁਲਵਿੰਦਰ ਸਿੰਘ ਜੀ ਨੇ ਤੁਹਾਨੂੰ ਇਹ ਗੱਲ ਸਮਝਾਈ, ਇਸ ਤੋਂ ਵੱਡਾ ਪ੍ਰਮਾਣ ਕੀ ਹੋ ਸਕਦਾ ਹੈ ਕਿ ਬਾਬਾ ਸਾਹਿਬ ਜਦ ਪੂਰੇ ਇੰਨੇ ਲੋਕਾਂ ਨੂੰ ਲੈ ਕੇ ਕਿਹਦੀ ਸ਼ਬਦ ਕਿਹਦੇ ਕਿਸ ਧਰਮ ਨੂੰ ਜੁਆਇਨ ਕਰਨ ਜਾ ਰਹੇ ਸੀਗੇ? ਸਿੱਖ ਧਰਮ ਨੂੰ ਨਾ, ਤੇ ਧਰਮ ਦੇ ਲਈ ਤੇ ਉਹ ਲੈਣ ਜਾ ਰਹੇ ਸੀਗੇ ਨਾ, ਅੰਮ੍ਰਿਤ ਛਕਣ ਜਾ ਰਹੇ ਸੀਗੇ। ਜੇ ਉੱਥੇ ਵੀ ਏਜੰਸੀਆਂ ਤੇ ਆਰਐਸਐਸ ਦੇ ਦਲਾਲ ਨਹੀਂ ਹੁੰਦੇ ਤੇ ਅੱਜ ਸਾਡਾ ਸਿੱਖ ਪੰਥ ਕਿੰਨਾ ਮਜ਼ਬੂਤ ਹੁੰਦਾ, ਅੱਜ ਕਿਵੇਂ ਇਹ ਗੱਦਾਰ ਇਹੋ ਜਿਹੇ ਕੌਮ 'ਚ ਵੜੇ ਨਾ ਹੁੰਦੇ। ਔਰ ਮੈਂ ਬਹੁਤ ਹੀ ਵੱਡੀ ਗੱਲ ਨਹੀਂ ਕਰਦੀ, ਕਿਉਂਕਿ ਮੈਂ ਅੱਜ ਸੋਚ ਕੇ ਆਈ ਸੀ ਮੈਂ ਸਪੀਚ ਨਹੀਂ ਕਰਨੀ, ਮੈਂ ਸੋਚ ਕੇ ਆਈ ਸੀ ਮੈਂ ਵਾਅਦੇ ਕਰਨੇ ਆ, ਮੈਂ ਇਹ ਸੋਚ ਕੇ ਆਈ ਸੀ ਅਗਲਾ ਐਕਸ਼ਨ ਪ੍ਰੋਗਰਾਮ ਕੀ ਹੋਊਗਾ, ਉਹਦੇ ਤੇ ਗੱਲ ਹੋਊਗੀ, ਕਿਉਂਕਿ ਆਪਾਂ ਗੱਲਾਂ ਬਹੁਤ ਕਰਦੇ ਆ। ਆਪਾਂ ਜਦ ਟਾਈਮ ਆਉਂਦਾ ਨਾ, ਫਿਰ ਘਰੋਂ ਬਾਹਰ ਨਹੀਂ ਨਿਕਲਦੇ। ਆਪਾਂ ਗੱਲਾਂ ਕਰਦੇ, ਆਪਾਂ ਐਕਸ਼ਨ ਨਹੀਂ ਕਰਦੇ। ਆਪਾਂ ਫਿਰ ਵਿੱਚ ਅੱਧੇ ਕੋਈ ਹੋਰ ਵੜ ਗਏ, ਕੋਈ ਹੋਰ ਵੜ ਗਏ, ਆਪਾਂ ਆਪਣੇ ਐਕਸ਼ਨ ਤੋਂ ਪਿੱਛੇ ਹਟ ਜਾਂਦੇ ਆ। ਇਹ ਬੰਦੇ ਨੂੰ ਹੁਣ ਅੰਮ੍ਰਿਤਸਰ ਦੀ ਘਟਨਾ ਤੋਂ ਬਾਅਦ ਇਹ ਦੂਜੀ ਹੋ ਗਈ, ਪਤਾ ਚੱਲਿਆ ਬਟਾਲੇ ਵੀ ਇੱਕ ਘਟਨਾ ਹੋਰ ਹੋ ਗਈ। ਇਦਾਂ ਦੀਆਂ ਇਹਨਾਂ ਨੇ ਬਹੁਤ ਕਰਨੀਆਂ। ਸਾਡੇ ਕੋਲ ਇੱਕ ਹੀ ਹਥਿਆਰ ਆ, ਇੱਕ ਹੀ ਚੀਜ਼ ਆ, ਸੰਵਿਧਾਨ ਦਾ ਰਸਤਾ। ਸੰਵਿਧਾਨ ਦੇ ਰਸਤੇ ਦੇ ਤਹਿਤ ਜੋ ਜੋ ਸੰਵਿਧਾਨ ਦੀ ਧਾਰਾ ਕਹਿੰਦੀ ਹੈ, ਇਹਨਾਂ ਤੇ ਕੜੀ ਤੋਂ ਕੜੀ ਸਜ਼ਾ ਨਾਲ ਮੁਕੱਦਮੇ ਲਾਣੇ ਆ। ਔਰ ਇਹ ਅਸੀਂ ਸਾਰੇ ਆਪਣਾ ਅੱਜ ਇੱਥੋਂ ਪ੍ਰਣ ਕਰਕੇ ਜਾਈਏ। ਇਸ ਮੋਰਚੇ ਨੂੰ ਪਿੰਡ ਪਿੰਡ 'ਚ ਜਾ ਕੇ, ਜਗ੍ਹਾ ਜਗ੍ਹਾ ਜਾ ਕੇ ਮੈਂ ਪ੍ਰਚਾਰ ਕਰੂੰਗੀ। ਮੈਂ ਬਾਹਰੋਂ ਵੀ ਲੋਕਾਂ ਨੂੰ ਕਹੂੰਗੀ ਇੱਥੇ ਆਉਣ ਲਈ। ਤੁਹਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਜੇ ਦਿਨ ਦੀ ਸ਼ਿਫਟ ਬੀਬੀ ਲਾ ਰਹੀ ਹੈ ਤੇ ਰਾਤ ਦੀ ਸਾਡੇ ਬਾਬੇ ਲਾਣ, ਜੇ ਬਾਬੇ ਲਾ ਰਹੇ ਨੇ ਤੇ ਯੂਥ ਵੀ ਆਏ, ਆਪਣੀ ਇੰਡੀਵਿਜੂਅਲ ਰਿਸਪੌਂਸਿਬਿਲਟੀ ਸਮਝ ਕੇ। ਜਦ ਤੱਕ ਉਹਨਾਂ ਤੇ ਯੂਏਪੀਏ ਦੇ ਤਹਿਤ ਮੁਕੱਦਮਾ ਦਰਜ ਨਹੀਂ ਹੋ ਜਾਂਦਾ, ਅਸੀਂ ਪਿੱਛੇ ਨਹੀਂ ਹਟਣਾ, ਜਦ ਤੱਕ ਉਹ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਨਹੀਂ ਹੁੰਦੇ। That should be ਸਾਡਾ ਇੱਕ ਰੈਜ਼ੋਲੂਸ਼ਨ। ਦੂਜੀ ਗੱਲ, ਮੈਂ ਜੋ ਦੇਖ ਰਹੀ ਹਾਂ ਇੱਥੇ ਜੋ ਹੋ ਰਿਹਾ ਹੈ, ਜਿੰਨਾ ਵੀ ਯੂਥ ਇੱਥੇ ਖੜਿਆ, ਤੁਸੀਂ ਸਾਰੇ ਆਪਣੀ ਆਪਣੀ ਰਿਸਪੌਂਸਿਬਿਲਿਟੀ ਸਮਝ ਕੇ, ਖਾਸ ਕਰ ਯੂਥ ਜੋ ਇਸ ਏਜ ਦਾ ਯੂਥ ਆ, ਆਪਣੀ ਆਪਣੀ ਰਿਸਪੌਂਸਿਬਿਲਿਟੀ ਸਮਝ ਕੇ ਜਿੱਥੋਂ ਦੇ ਵੀ ਤੁਸੀਂ ਹੋ, ਲੋਕਲ ਥਾਣਿਆਂ 'ਚ ਆਪਣੇ ਕੰਪਲੇਨਾਂ, ਜਿੰਨੀਆਂ ਐਫਆਈਆਰ ਹੋ ਸਕਣ ਉਨੀਆਂ ਕਰਾਓ। ਜੇ ਇਹੀ ਕਿਸੇ ਸਾਡੇ ਸਮਾਜ ਦੇ ਬੰਦੇ ਨੇ ਕੀਤਾ ਹੁੰਦਾ ਨਾ, ਪਤਾ ਨਹੀਂ ਕਿੰਨੀਆਂ ਐਫਆਈਆਰ ਹੋ ਜਾਂਦੀਆਂ। ਇਹਦੇ ਤੇ ਜਿੰਨੀ ਜ਼ਿਆਦਾ ਤੋਂ ਜ਼ਿਆਦਾ ਪਰਚੇ ਦਰਜ ਹੋ ਸਕਦੇ ਨੇ, ਫੋਨ ਕਰੋ, ਕਾਲਸ ਕਰੋ, ਆਪਣੇ ਲੋਕਾਂ ਨੂੰ ਕਹੋ। ਜਿੰਨੇ ਸੰਗਠਨ ਬਣੇ ਆ, ਤੁਹਾਡੀ ਹੁਣ ਜ਼ਿੰਮੇਵਾਰੀ ਆ। ਸੰਗਠਨਾਂ ਦਾ ਮਤਲਬ ਇਹ ਨਹੀਂ ਆ ਕਿ ਸੰਸਥਾ ਚਲਾਉਣਾ। ਸੰਗਠਨਾਂ ਦਾ ਮਤਲਬ ਇਹ ਹੁੰਦਾ ਕਿ ਜਦ ਇਹੋ ਜਿਹਾ ਹਾਦਸਾ ਵਾਪਰੇ ਹੋਏ ਤੇ ਉੱਥੇ ਜਾ ਕੇ ਕਾਨੂੰਨੀ ਕਾਰਵਾਈ ਕਰੋ, ਉਹਨਾਂ ਨੂੰ ਲਾਮਬੰਦ ਕਰੋ। ਮੈਂ ਗੱਲ ਮੁੱਕਦੀ ਗੱਲ, ਇਹ ਆ, ਜ਼ਿਆਦਾ ਟਾਈਮ ਨਾ ਲਈਏ ਕਿਉਂਕਿ ਜਿਹੜੇ ਖੁਸ਼ੀ ਰਾਮ ਜੀ ਸੀ, ਉਹਨਾਂ ਨੇ ਕਿਹਾ 2-2 ਮਿੰਟ ਸਾਰਿਆਂ ਨੂੰ ਦੇਣੇ ਆ। ਹਾਂਜੀ, ਮਾਈਕ ਇਦਾਂ ਠੀਕ ਆ? ਤੇ ਮੈਂ 2 ਮਿੰਟ ਖਤਮ ਹੋ ਗਏ ਮੇਰੇ, ਮੈਨੂੰ ਲੱਗਦਾ 10 ਸੈਕਿੰਡ ਮੇਰੇ ਕੋਲ ਬਚੇ ਨੇ। ਤੇ ਮੈਂ 10 ਸੈਕਿੰਡ 'ਚ ਇਹੀ ਗੱਲ ਕਹਿਣੀ ਹੈ ਕਿ ਜਦ ਵੀ ਤੁਸੀਂ ਯਾਦ ਕਰੋਗੇ, ਖੁਸ਼ੀ ਰਾਮ ਜੀ ਹਾਜ਼ਰ ਆ ਪੂਰੀ ਟੀਮ ਨਾਲ। ਜਿਵੇਂ ਯਾਦ ਕਰੋਗੇ ਇੱਥੇ ਆ। ਆਪਾਂ ਪਿੱਛੇ ਨਹੀਂ ਹਟਣਾ। ਆਪਾਂ ਇਸ ਤੋਂ ਅਗਲਾ ਐਕਸ਼ਨ ਪ੍ਰੋਗਰਾਮ ਕੀ ਹੈ ਉਹ ਲਿਖੀਏ, ਸਾਨੂੰ ਦੱਸੋ, ਅਸੀਂ ਹਰ ਤਰੀਕੇ ਨਾਲ ਤਿਆਰ ਆ। ਔਰ ਵਾਅਦਾ ਕਰਦੀ ਹਾਂ, ਜਿੱਥੇ ਵੀ ਜਾਣਾ ਪਿਆ, ਬੀਬੀਆਂ ਤਿਆਰ ਆ ਜੰਗ ਦੇ ਮੈਦਾਨ 'ਚ? ਅੱਗੇ ਹੋ ਕਿ ਪਿੱਛੇ ਹੋ? ਮਾਈ ਭਾਗੋ ਦੀ ਵੰਸ਼ ਜਾਓ, ਅੱਗੇ ਅਸੀਂ ਲੈਣਾ ਨਾ ਅਪਮਾਨ ਦਾ ਬਦਲਾ। ਬਸ ਠੀਕ ਹੈ, ਚੜ੍ਹਦੀ ਕਲਾ। ਹੁਣ ਇਸੇ ਨਾਲ ਹੀ ਮੈਂ ਆਪਣੀ ਬਾਣੀ ਨੂੰ ਵਿਰਾਮ ਦੂੰਗੀ ਔਰ ਅਗਲਾ ਐਕਸ਼ਨ ਪ੍ਰੋਗਰਾਮ ਜੋ ਵੀ ਤੁਸੀਂ ਦੋਗੇ, ਅਸੀਂ ਤਿਆਰ ਬਰ ਤਿਆਰ ਹੋ ਕੇ ਪੂਰੀ ਖਾਲਸਾ ਫੌਜਾਂ ਨਾਲ, ਨਿਹੰਗ ਖਾਲਸਾ ਫੌਜਾਂ ਨਾਲ ਅਸੀਂ ਤਿਆਰ ਹਾਂ। ਜੈ ਭੀਮ।